ਜੇ ਲੁਧਿਆਣਾ ਚੋਣਾਂ ਦੇ ਨਤੀਜੇ 'ਚ ਆਮ ਆਦਮੀ ਪਾਰਟੀ ਦੀ ਹੋ ਗਈ ਹਾਰ, ਤੇ ਕਿਤੇ ਉਹ ਗੱਲ ਨਾ ਹੋ ਜਾਏ, ਅਖੇ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਕਿਉਂਕਿ ਦੇਖੋ, ਕੇਜਰੀਵਾਲ ਸਾਹਿਬ ਦਾ ਪੂਰਾ ਕੈਰੀਅਰ ਤੇ ਪੂਰੀ ਇੱਜ਼ਤ ਲੁਧਿਆਣਾ ਚੋਣਾਂ ਦੇ ਮਾਮਲੇ ਤੇ ਦਾਅ ਤੇ ਲੱਗੀ ਪਈ ਹੈ। ਉਹ ਕਿਵੇਂ? ਦੇਖੋ ਜੀ, ਲੁਧਿਆਣਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਕੱਲਾ ਇੱਕ ਐਮਐਲਏ ਨਹੀਂ ਜਿਤਾਉਣਾ, ਬਲਕਿ ਲੁਧਿਆਣਾ ਚੋਣਾਂ ਦੇ ਨਾਲ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਸਾਹਿਬ ਨੂੰ ਪਾਰਲੀਮੈਂਟ 'ਚ ਭੇਜਣਾ। ਹੁਣ ਤੁਸੀਂ ਕਹੋਗੇ ਵੀ ਯਾਰ, ਚੋਣ ਤਾਂ ਕੇਜਰੀਵਾਲ ਸਾਹਿਬ ਨੇ ਲੜੀ ਨਹੀਂ, ਫਿਰ ਕੇਜਰੀਵਾਲ ਕਿਵੇਂ ਪਾਰਲੀਮੈਂਟ ਚਲ ਜਾਣਗੇ? ਤੁਹਾਡੇ ਚੋਂ ਬਹੁਤਿਆਂ ਨੂੰ ਪਤਾ ਹੀ ਹੋਊਗਾ ਵੀ ਭਾਈ, ਜਿਹੜੇ ਸੰਜੀਵ ਅਰੋੜਾ ਨੂੰ ਖੜਾ ਕਰਕੇ ਚੋਣ ਲੜਾਈ ਹੈ, ਉਹ ਪਹਿਲਾਂ ਪਾਰਲੀਮੈਂਟ ਦੇ ਰਾਜ ਸਭਾ ਦੇ ਵਿੱਚ ਐਮਪੀ ਨੇ। ਉਹਨਾਂ ਨੂੰ ਉਧਰੋਂ ਦਵਾਉਣਾ ਅਸਤੀਫਾ, ਤੇ ਰਾਜ ਸਭਾ 'ਚ ਬਿਨਾਂ ਵੋਟਾਂ ਤੋਂ ਸਿੱਧਾ ਹੀ ਲਾਉਣਾ ਹੁੰਦਾ ਐਮਪੀ। ਇਸ ਕਰਕੇ ਉੱਥੇ ਸਿੱਧਾ ਹੀ ਐਮਪੀ ਲਾਉਣਾ ਹੈ ਕੇਜਰੀਵਾਲ ਸਾਹਿਬ ਨੂੰ, ਤੇ ਇੱਥੇ ਐਮਐਲਏ ਜਿਤਾਉਣਾ ਸੰਜੀਵ ਅਰੋੜਾ ਨੂੰ। ਹੁਣ ਜੇਕਰ ਲੁਧਿਆਣਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋ ਗਈ ਹਾਰ, ਤਾਂ ਕੇਜਰੀਵਾਲ ਸਾਹਿਬ ਦਾ ਬੁਰਾ ਹਾਲ ਹੋ ਜਾਣਾ। ਇੱਕ ਤਰ੍ਹਾਂ ਨਾਲ ਕੇਜਰੀਵਾਲ ਸਾਹਿਬ ਦਾ ਪੂਰਾ ਦਾਰੋਮਦਾਰ ਜਿਹੜਾ ਹੈ, ਇਹ ਚੋਣ ਜਿੱਤਣ ਦੇ ਉੱਪਰ ਖੜਾ, ਕਿਉਂਕਿ ਕੇਜਰੀਵਾਲ ਸਾਹਿਬ ਹੁਣ ਕਿਤੇ ਵੀ ਨਾ ਐਮਪੀ ਨੇ ਨਾ ਐਮਐਲਏ ਨੇ, ਕੁਝ ਨਹੀਂ ਹੈਗੇ ਉਹ, ਤੇ ਉਹ ਪਾਰਲੀਮੈਂਟ 'ਚ ਜਾਣਾ ਚਾਹੁੰਦੇ ਨੇ। ਇਸੇ ਕਰਕੇ ਜ਼ੋਰ ਲੁਧਿਆਣਾ ਦੀ ਸੀਟ ਤੇ ਬਹੁਤ ਲਾਇਆ ਆਮ ਆਦਮੀ ਪਾਰਟੀ ਨੇ। ਦੇਖੋ, ਆਮ ਆਦਮੀ ਪਾਰਟੀ ਨੇ ਜਿੱਤ ਵੀ ਜਾਣਾ ਕਿਵੇਂ? ਦੇਖੋ ਜੀ, ਜਿਮਣੀ ਚੋਣਾਂ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਆਮ ਤੌਰ ਤੇ ਉਹ ਪਾਰਟੀ ਜਿੱਤ ਜਾਂਦੀ ਹੁੰਦੀ ਹੈ। ਕਿਉਂ? ਕਿਉਂਕਿ ਸਾਰੀ ਪੁਲਿਸ ਵੀ ਉਹਨਾਂ ਦੇ ਹੱਥ 'ਚ, ਸਾਰੇ ਅਫਸਰ ਵੀ ਉਹਨਾਂ ਦੇ ਹੱਥ 'ਚ, ਜਿਹੜੇ ਮਾਸਟਰ ਤੇ ਹੋਰਾਂ ਤੋਂ ਡਿਊਟੀਆਂ ਲਵਾਈਆਂ ਜਾਂਦੀਆਂ ਉਹ ਵੀ ਉਹਨਾਂ ਦੀ ਸਰਕਾਰ ਦੇ ਅੰਡਰ ਹੁੰਦੇ ਨੇ। ਇਸ ਕਰਕੇ ਬਹੁਤ ਕੁਝ ਐਸਾ ਕਰ ਦਿੱਤਾ ਜਾਂਦਾ ਹੈ ਜਿਹਦੇ ਨਾਲ ਚੋਣਾਂ ਜਿੱਤ ਜਾਂਦੀ ਹੁੰਦੀ ਹੈ ਉਹ ਪਾਰਟੀ ਜਿਹਦੀ ਸਰਕਾਰ ਹੁੰਦੀ ਹੈ। ਪਰ ਫਿਰ ਵੀ ਆਮ ਆਦਮੀ ਪਾਰਟੀ ਡਰੀ ਪਈ ਹੈ, ਟੈਨਸ਼ਨ 'ਚ ਹੈ। ਆਮ ਆਦਮੀ ਪਾਰਟੀ ਦਾ ਸਾਹ ਸੂਤਿਆ ਪਿਆ ਵੀ ਕਿਤੇ ਹਾਰ ਨਾ ਜਾਈਏ। ਕਿਉਂ ਭਲਾ? ਉਹਦੇ ਕਾਰਨ ਕਈ ਨੇ। ਪਹਿਲਾਂ ਤਾਂ ਇਹ ਪਤਾ ਕਿੱਥੋਂ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਸਾਹ ਸੁੱਕਿਆ ਪਿਆ? ਉਹ ਮਿੱਤਰੋ, ਪਤਾ ਇੱਥੋਂ ਲੱਗਦਾ ਹੈ ਵੀ ਚੋਣਾਂ ਜਿੱਤਣ ਦੇ ਲਈ ਜਿੰਨੇ ਤਰੀਕੇ ਆਮ ਆਦਮੀ ਪਾਰਟੀ ਨੇ ਵਰਤੇ ਨੇ ਲੁਧਿਆਣੇ, ਉੱਥੋਂ ਪਤਾ ਲੱਗਦਾ। ਵੇਖੋ, ਜਦੋਂ ਪਿਛਲੇ ਦਿਨਾਂ 'ਚ ਪੂਰੀ ਚੋਣਾਂ ਦੀ ਕੰਪੇਨ ਚੱਲ ਰਹੀ ਸੀ, ਤਿਆਰੀ ਚੱਲ ਰਹੀ ਸੀ, ਉਦੋਂ ਵੀ ਆਮ ਆਦਮੀ ਪਾਰਟੀ ਦੇ ਆਗੂ ਉੱਥੇ ਕੋਈ ਟੈਨਸ਼ਨ ਫਰੀ ਨਹੀਂ ਵੇਖੇ ਗਏ, ਪੂਰੇ ਟੈਨਸ਼ਨ 'ਚ ਸੀ। ਵੋਟਾਂ ਤੋਂ ਚਾਰ ਦਿਨ ਪਹਿਲਾਂ ਕੇਜਰੀਵਾਲ ਗੁਜਰਾਤ ਭੱਜ ਗਏ ਤੇ ਭਗਵੰਤ ਮਾਨ ਸਾਹਿਬ ਵੀ ਲੁਧਿਆਣਾ ਛੱਡ ਕੇ, ਤੇ ਉਹ ਕਹਿੰਦੇ ਜੀ ਬਿਮਾਰ ਹੋ ਗਏ ਨੇ, ਉਹ ਵੀ ਚਲੇ ਗਏ।
ਅੱਜ ਭਗਵੰਤ ਮਾਨ ਸਾਹਿਬ ਉਹ ਮੀਟਿੰਗਾਂ ਕਰ ਰਹੇ ਨੇ। ਅੱਜ ਉਹਨਾਂ ਨੇ ਮੀਟਿੰਗ ਕੀਤੀ ਜਿਹੜੇ ਜਲ ਅਧਿਕਾਰੀ ਨੇ ਉਹਨਾਂ ਦੇ ਨਾਲ, ਉਹ ਆਪਾਂ ਅੱਗੇ ਗੱਲ ਕਰਦੇ ਹਾਂ। ਉਧਰ ਜਿਹੜੇ ਰਾਹੁਲ ਗਾਂਧੀ ਤੇ ਅਮਿਤ ਸ਼ਾਹ, ਉਹਨਾਂ ਦੇ ਵਿਚਾਲੇ ਅੱਜ ਭੇੜ ਹੋਇਆ ਵਾਹਵਾ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ ਕੀ ਹੋਇਆ। ਉਧਰ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਹੈ ਉਮਰ ਅਬਦੁੱਲਾ, ਉਹਨਾਂ ਨੇ ਨਵਾਂ ਸੱਪ ਕੱਢ ਮਾਰਿਆ, ਉਹ ਵੀ ਤੁਹਾਨੂੰ ਅੱਗੇ ਆਪਾਂ ਦੱਸਦੇ ਹਾਂ। ਪਹਿਲਾਂ ਆਮ ਆਦਮੀ ਪਾਰਟੀ ਜਦੋਂ ਉੱਥੇ ਜ਼ੋਰ ਲਾ ਰਹੀ ਸੀ ਤੇ ਉਦੋਂ ਵੀ ਟੈਨਸ਼ਨ 'ਚ ਸੀ। ਫਿਰ ਵੋਟਾਂ ਤੋਂ ਇੱਕ ਦਿਨ ਪਹਿਲਾਂ ਜਦੋਂ ਚੋਣ ਪ੍ਰਚਾਰ ਬੰਦ ਕਰਤਾ ਸੀ, ਆਮ ਆਦਮੀ ਪਾਰਟੀ ਬਾਰੇ ਕਿੰਨੀਆਂ ਖਬਰਾਂ ਆਈਆਂ ਵੀ ਇੱਧਰ ਸੂਟ ਵੰਡ ਰਹੇ ਆ, ਇੱਧਰ ਰਾਸ਼ਨ ਵੰਡੀ ਜਾਂਦੇ ਆ, ਇੱਧਰ ਜੀ ਜਵਾਕਾਂ ਨੂੰ ਬੈਗ ਵਿੱਚ ਕਿਤਾਬਾਂ ਕਾਪੀਆਂ ਪਾ ਕੇ ਵੰਡੀ ਜਾਂਦੇ ਆ। ਐਦਾਂ ਦੇ ਦੋਸ਼ ਲੱਗੇ, ਐਦਾਂ ਦੀਆਂ ਖਬਰਾਂ ਬਹੁਤ ਆਈਆਂ। ਹੁਣ ਤੁਸੀਂ ਦੇਖੋ, ਜੇਕਰ ਆਮ ਆਦਮੀ ਪਾਰਟੀ ਨੂੰ ਲੱਗਦਾ ਹੁੰਦਾ ਵੀ ਆਸਾਨੀ ਨਾਲ ਜਿੱਤ ਹੋ ਜਾਣੀ ਆ, ਫਿਰ ਇਹ ਸਾਰਾ ਕੁਝ ਨਹੀਂ ਸੀ ਕਰਦੇ। ਪਹਿਲੀ ਤਾਂ ਗੱਲ ਯਾਰ, ਆਮ ਆਦਮੀ ਪਾਰਟੀ ਤੇ ਆਮ ਆਦਮੀ ਵਾਲੀ ਗੱਲ ਕਿਹੜੀ ਰਹਿ ਗਈ? ਜਿਹਨੂੰ ਚੋਣ ਲੜਾਈ ਹੈ ਸੰਜੀਵ ਅਰੋੜਾ ਸਾਹਿਬ ਨੂੰ, ਉਹ ਆਮ ਆਦਮੀ ਹੈ? ਕਰੋੜਾਪਤੀ ਬੰਦਾ ਹੈ। ਕਰੋੜਾਪਤੀ ਕਿੰਨਾ? ਸੈਂਕੜੇ ਕਰੋੜ ਦੀ ਜਾਇਦਾਦ ਆ ਉਹਦੇ ਕੋਲ, ਸੈਂਕੜੇ ਕਰੋੜ ਦੀ। ਸੈਂਕੜੇ ਕਰੋੜ ਤਾਂ ਉਹ ਆਪ ਮੰਨ ਗਿਆ, ਹਜ਼ਾਰਾਂ ਕਰੋੜ ਦੀ ਲੋਕ ਕਹਿੰਦੇ ਨੇ। ਇੰਨੀ ਜ਼ਿਆਦਾ ਜਾਇਦਾਦ, ਇੰਨੀ ਜ਼ਿਆਦਾ ਪ੍ਰਾਪਰਟੀ ਉਹਦੇ ਕੋਲ ਹੈ। ਹੁਣ ਜਦੋਂ ਉਹਨੂੰ ਚੋਣ ਲੜਾਈ ਹੈ ਤਾਂ ਉਹਦੇ ਉੱਪਰ ਕਿੰਨੇ ਸਾਰੇ ਸਵਾਲ ਜਿਹੜੇ ਨੇ ਉਦੋਂ ਉੱਠਦੇ ਰਹੇ ਜਦੋਂ ਕੰਪੇਨ ਚੱਲਦੀ ਰਹੀ। ਹੁਣ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਹਾਰਨ ਦੇ ਜਿਹੜੇ ਉੱਠ ਰਹੇ ਆ ਮੁੱਦੇ, ਉਹਨਾਂ 'ਚ ਪਹਿਲਾ ਪੁਆਇੰਟ ਇਹ ਆ ਵੀ ਕਾਂਗਰਸ ਦਾ ਭਾਰਤ ਭੂਸ਼ਣ ਆਸ਼ੂ ਬੜੀ ਜ਼ੋਰਦਾਰ ਟੱਕਰ ਦੇ ਰਿਹਾ। ਆਸ਼ੂ ਦੇ ਉੱਪਰ ਜਿਹੜਾ ਕੇਸ ਬਣਾਇਆ ਸੀ ਭ੍ਰਿਸ਼ਟਾਚਾਰ ਦਾ, ਉਹ ਅਦਾਲਤ ਦੇ ਵਿੱਚ ਝੂਠਾ ਸਾਬਤ ਹੋ ਗਿਆ, ਖਾਰਜ ਹੋ ਗਿਆ। ਆਸ਼ੂ ਜਿਹੜਾ ਉਹ ਹੁਣ ਬੜੀ ਜੁਰਤ ਦੇ ਨਾਲ ਉਥੇ ਇਲੈਕਸ਼ਨ ਲੜਿਆ। ਔਰ ਜਿਹੜੀ ਭਾਜਪਾ ਉਹ ਇਸ ਖੇਤਰ ਦੇ ਵਿੱਚ ਬੜੀ ਮਜ਼ਬੂਤੀ ਨਾਲ ਹੈਗੀ ਹੈ, ਕਿਉਂਕਿ ਜਦੋਂ ਐਮਪੀ ਦੀਆਂ ਚੋਣਾਂ ਹੋਈਆਂ, ਜਦੋਂ ਰਵਨੀਤ ਬਿੱਟੂ ਨੇ ਚੋਣ ਲੜੀ ਹੈ ਭਾਜਪਾ ਵੱਲੋਂ, ਉਦੋਂ ਬੀਜੇਪੀ ਇਸ ਏਰੀਏ ਦੇ ਵਿੱਚ ਸਭ ਤੋਂ ਵੱਧ ਵੋਟ ਲੈ ਕੇ ਗਈ ਹੈ ਜਿੱਥੇ ਹੁਣ ਲੁਧਿਆਣੇ ਦੇ ਵਿੱਚ ਚੋਣ ਹੋ ਰਹੀ ਸੀ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਪਤਾ ਵੀ ਬਾਟੀ ਮਾਂਜੀ ਜਾ ਸਕਦੀ ਹੈ ਔਰ ਪਰਾਤ ਮੂਧੀ ਵੱਜ ਸਕਦੀ ਹੈ ਲੁਧਿਆਣੇ ਦੇ ਇਸ ਇਲੈਕਸ਼ਨ 'ਚ। ਪਰ ਫਿਰ ਵੀ ਮੈਨੂੰ ਪਤਾ ਜਿੱਤ ਆਮ ਆਦਮੀ ਪਾਰਟੀ ਨੇ ਜਾਣਾ, ਉਹਦੇ ਕਈ ਕਾਰਨ ਹੋਰ ਨੇ। ਪਰ ਕੇਜਰੀਵਾਲ ਸਾਹਿਬ ਦਾ ਸਾਰਾ ਕੁਝ ਇਸ ਚੋਣ ਦੇ ਨਾਲ ਦਾਅ ਤੇ ਲੱਗਿਆ ਪਿਆ। ਜੇ ਜਿੱਤ ਗਏ ਤਾਂ ਪੌਂ ਬਾਰਾਂ, ਜੇ ਨਾ ਜਿੱਤੇ ਤਾਂ ਫਿਰ ਕੇਜਰੀਵਾਲ ਸਾਹਿਬ ਨਾਲ ਨਹਾਤੀ ਧੋਤੀ ਰਹਿ ਗਈ ਵਾਲੀ ਗੱਲ ਹੋ ਸਕਦੀ ਹੈ, ਕਿਉਂਕਿ ਉਹ ਤਾਂ ਮੂਡ ਬਣਾਈ ਬੈਠੇ ਨੇ ਰਾਜ ਸਭਾ 'ਚ ਜਾਣ ਦਾ। ਹੁਣ ਜਿਹੜੀ ਅਗਲੀ ਖਬਰ ਹੈ ਅੱਜ ਦੀ, ਭਗਵੰਤ ਮਾਨ ਸਾਹਿਬ ਨੇ ਮੀਟਿੰਗ ਸੱਦੀ ਹੈ ਜਿਹੜੇ ਜਲ ਅਧਿਕਾਰੀ ਹੈ ਭਾਰਤ ਪੰਜਾਬ ਦੇ ਉਹਨਾਂ ਦੇ ਨਾਲ। ਉਹਦੇ 'ਚ ਕਹਿੰਦੇ ਜੀ ਨੀਤੀ ਬਣਾਈ ਗਈ ਹੈ ਵੀ ਅਸੀਂ ਕੋਈ ਵੀ ਪਾਣੀ ਦੀ ਬੂੰਦ ਬਿਨਾਂ ਪੈਸੇ ਤੋਂ ਬਾਹਰ ਨਹੀਂ ਦੇਣੀ, ਤੇ ਪੰਜਾਬ ਦੇ ਇੱਕ ਸੌ ਪੰਦਰਾਂ ਬਲਾਕ ਜਿਹੜੇ ਨੇ ਉਹਨਾਂ 'ਚ ਪਾਣੀ ਬਹੁਤ ਥੱਲੇ ਜਾ ਰਿਹਾ ਤੇ ਉਹਨੂੰ ਕਿਵੇਂ ਥੱਲੇ ਜਾਣੋਂ ਰੋਕਿਆ ਜਾਵੇ, ਇਹਦੇ ਤੇ ਨੀਤੀ ਤਿਆਰ ਕਰਨੀ ਹੈ।
ਹੁਣ ਕੀ ਹੋਏਗਾ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਅਗਲੀ ਵੱਡੀ ਖਬਰ ਹੈ, ਰਾਹੁਲ ਗਾਂਧੀ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਭੇੜ ਹੋਇਆ। ਭੇੜ ਕਿਹੜੇ ਮੁੱਦੇ ਤੇ ਹੋਇਆ? ਅੰਗਰੇਜ਼ੀ ਭਾਸ਼ਾ ਦੇ ਮੁੱਦੇ ਤੇ। ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੈ, ਉਹਨਾਂ ਨੇ ਅੱਜ ਇੱਕ ਨਵੀਂ ਗੱਲ ਕੱਢ ਮਾਰੀ ਹੈ। ਉਹ ਕਹਿੰਦੇ ਵੀ ਅੰਗਰੇਜ਼ੀ ਬੋਲਣ ਵਾਲਿਆਂ ਨੂੰ ਉਹਨਾਂ ਨੇ ਭੈੜਾ ਕਮੈਂਟ ਕੀਤਾ, ਜਾਂ ਅੰਗਰੇਜ਼ੀ ਦੀ ਵਰਤੋਂ ਕਰਨ ਵਾਲੇ ਜਾਂ ਜਿਹੜੇ ਅੰਗਰੇਜ਼ੀ ਸਿੱਖਦੇ ਨੇ। ਤੇ ਰਾਹੁਲ ਗਾਂਧੀ ਕਹਿੰਦੇ ਵੀ ਦੇਖੋ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਆਪ ਤਾਂ ਅੰਗਰੇਜ਼ੀ ਆਉਂਦੀ ਹੈ, ਪਰ ਲੋਕਾਂ ਦੇ ਅੰਗਰੇਜ਼ੀ ਸਿੱਖਣ ਤੇ ਇਹਨਾਂ ਨੂੰ ਤਕਲੀਫ ਹੈ। ਆਪ ਤਾਂ ਇਹਨਾਂ ਨੇ ਅੰਗਰੇਜ਼ੀ ਸਕੂਲਾਂ 'ਚ ਆਪਦੇ ਬੱਚੇ ਪੜ੍ਹਾਏ ਨੇ, ਪਰ ਲੋਕਾਂ ਦੇ ਅੰਗਰੇਜ਼ੀ ਸਿੱਖਣ 'ਚ ਇਹਨਾਂ ਨੂੰ ਤਕਲੀਫ ਹੈ, ਕਿਉਂਕਿ ਅੰਗਰੇਜ਼ੀ ਭਾਸ਼ਾ ਸਿੱਖ ਕੇ ਦੁਨੀਆ 'ਚ ਅੱਗੇ ਵਧਿਆ ਜਾ ਸਕਦਾ ਹੈ। ਤੇ ਰਾਹੁਲ ਗਾਂਧੀ ਕਹਿੰਦਾ ਵੀ ਇਸ ਕਰਕੇ ਇਹਨਾਂ ਨੂੰ ਤਕਲੀਫ ਹੈ ਵੀ ਇਹ ਜਿਹੜੇ ਆਮ ਲੋਕ ਨੇ, ਇਹ ਅੱਗੇ ਨਾ ਵਧਣ, ਇਹ ਬਸ ਆਰਐਸਐਸ ਤੇ ਬੀਜੇਪੀ ਦੀ ਜਿਹੜੀ ਨੀਤੀ ਆ ਉਹਦੇ ਵਿੱਚ ਵਿੱਚ ਰਹਿਣ। ਤੇ ਇੱਥੋਂ ਤੱਕ ਸਵਾਲ ਉੱਠੇ ਨੇ ਕਿ ਬੀਜੇਪੀ ਹੁਣ ਭਾਸ਼ਾ ਦੇ ਮੁੱਦੇ ਤੇ ਵੀ ਸੰਪਰਦਾਇਕ ਰਾਜਨੀਤੀ ਕਰਨ ਤੇ ਆ ਗਈ ਹੈ। ਇਹ ਦੋਸ਼ ਲੱਗੇ ਨੇ। ਤੁਹਾਨੂੰ ਕੀ ਲੱਗਦਾ ਵੈਸੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੇਖੋ, ਮੈਨੂੰ ਇਹ ਲੱਗਦਾ ਮਾਤ ਭਾਸ਼ਾ ਬਹੁਤ ਵੱਡੀ ਚੀਜ਼ ਹੈ। ਹਰ ਇੱਕ ਜਿਹੜੀ ਮਾਤ ਭਾਸ਼ਾ ਹੈ, ਉਹਨੂੰ ਵੱਧ ਸਤਿਕਾਰ ਦੇ ਕੇ ਸਭ ਤੋਂ ਉੱਪਰ ਰੱਖਣਾ ਚਾਹੀਦਾ, ਪਰ ਦੂਜੀਆਂ ਭਾਸ਼ਾਵਾਂ ਸਿੱਖਣੀਆਂ ਕੋਈ ਮਾੜੀ ਗੱਲ ਨਹੀਂ। ਅੰਗਰੇਜ਼ੀ ਕਿਉਂਕਿ ਇੰਟਰਨੈਸ਼ਨਲ ਭਾਸ਼ਾ ਜੀ ਬਣ ਚੁੱਕੀ ਹੈ, ਬਹੁਤ ਜ਼ਿਆਦਾ ਦੇਸ਼ਾਂ ਦੇ ਵਿੱਚ ਇਹਦਾ ਇਹ ਭਾਸ਼ਾ ਵਰਤੀ ਜਾ ਰਹੀ ਹੈ, ਇਸ ਕਰਕੇ ਅੰਗਰੇਜ਼ੀ ਭਾਸ਼ਾ ਵੀ ਸਿੱਖ ਲੈਣੀ ਕੋਈ ਮਾੜੀ ਗੱਲ ਨਹੀਂ, ਪਰ ਮਾਤ ਭਾਸ਼ਾ ਸਭ ਤੋਂ ਉੱਪਰ ਹੈ। ਹੁਣ ਅਗਲੀ ਜਿਹੜੀ ਖਬਰ ਹੈ, ਉਹ ਜੰਮੂ ਕਸ਼ਮੀਰ ਤੋਂ ਹੈ। ਹੁਣ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਹੈ, ਉਹਨਾਂ ਨੇ ਅੱਜ ਨਵਾਂ ਬਿਆਨ ਕੱਢ ਮਾਰਿਆ। ਉਹ ਕਹਿੰਦੇ ਜੀ ਜੰਮੂ ਕਸ਼ਮੀਰ ਪੰਜਾਬ ਨੂੰ ਪਾਣੀ ਨਹੀਂ ਦੇਗਾ, ਕਹਿੰਦੇ ਸਾਡੇ ਕੋਲ ਹੈ ਨਹੀਂ ਪਾਣੀ ਪੰਜਾਬ ਨੂੰ ਦੇਣ ਲਈ। ਉਮਰ ਅਬਦੁੱਲਾ ਸਾਹਿਬ ਨੇ ਬਿਆਨ ਦਾਗ ਤਾਂ ਦਿੱਤਾ, ਚਲੋ ਅਸੀਂ ਕਹਿੰਦੇ ਆ ਵੀ ਨਾ ਦਿਓ, ਪਰ ਜਦੋਂ ਹੜ੍ਹ ਆ ਜਾਂਦੇ ਨੇ ਹਿਮਾਚਲ 'ਚ ਤੇ ਜੰਮੂ ਕਸ਼ਮੀਰ 'ਚ, ਉਦੋਂ ਤਾਂ ਸਾਰਾ ਪੰਜਾਬ ਨੂੰ ਛੱਡ ਦਿਓ ਤੁਸੀਂ। ਉਹ ਤਾਂ ਪੰਜਾਬ ਡੁੱਬਦਾ, ਜਿੰਨੀ ਵਾਰ ਪੰਜਾਬ ਡੁੱਬਦਾ, ਪੰਜਾਬ 'ਚ ਆਪਣੇ ਆਪ ਤਾਂ ਕੋਈ ਬਾਰਿਸ਼ਾਂ ਨਾਲ ਕਦੇ ਹੜ੍ਹ ਆਏ ਨਹੀਂ। ਆ ਹਿਮਾਚਲ ਵਾਲਾ ਤੇ ਜੰਮੂ ਕਸ਼ਮੀਰ ਦੀਆਂ ਨਦੀਆਂ ਵਾਲਾ ਪਾਣੀ ਜਦੋਂ ਪੰਜਾਬ 'ਚ ਆਉਂਦਾ ਹੈ, ਜਦੋਂ ਉੱਥੇ ਬਾਰਿਸ਼ਾਂ ਪੈਂਦੀਆਂ ਜ਼ਿਆਦਾ, ਉਦੋਂ ਪੰਜਾਬ ਡੁੱਬਦਾ। ਤਾਂ ਫਿਰ ਉਦੋਂ ਇੱਥੇ ਰਾਹਤ ਫੰਡ ਜਾਂ ਇੱਥੇ ਲੋਕਾਂ ਨੂੰ ਬਚਾਉਣ ਲਈ ਤੁਸੀਂ ਕਿਉਂ ਨਹੀਂ ਹੱਥ ਬਾਂਹ ਫੜਦੇ? ਦੇਖੋ, ਜੇਕਰ ਪਾਣੀ ਤੁਸੀਂ ਨਹੀਂ ਦੇਣਾ ਤਾਂ ਫਿਰ ਜਦੋਂ ਉੱਥੇ ਪਾਣੀ ਹੜ੍ਹ ਆਉਂਦੇ ਨੇ ਜਾਂ ਬਾਰਿਸ਼ਾਂ ਜ਼ਿਆਦਾ ਹੋ ਜਾਂਦੀਆਂ, ਉਦੋਂ ਵੀ ਨਾ ਛੱਡਿਆ ਕਰੋ ਪੰਜਾਬ ਨੂੰ। ਤੁਸੀਂ ਇਹਦੇ ਤੇ ਕੀ ਕਹੋਗੇ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।